ਭਾਰਤ ਪਾਕਿਸਤਾਨ ਦੀ ਸਰਹੱਦ ਤੇ BSF ਦੇ ਜਵਾਨਾਂ ਨੂੰ ਚਕਮਾ ਦੇ ਕੇ ਭਾਰਤ ਦੀ ਸਰਹੱਦ ਦੇ ਅੰਦਰ ਦਾਖਲ ਹੋਣਾ ਚਾਹੁੰਦਾ ਸੀ, ਪਰ ਇਸ ਦੀ ਨਾਪਾਕ ਹਰਕਤ ਨੂੰ ਨਾਕਾਮ ਕਰ ਦਿੱਤਾ BSF ਦੇ ਜਵਾਨਾਂ ਵੱਲੋਂ। ਤੁਹਾਨੂੰ ਦੱਸ ਦਈਏ ਕਿ ਪਹਿਲਾ ਮਾਮਲਾ ਨਹੀਂ ਹੈ, ਜਿਸ ਤਰ੍ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਬਠਿੰਡਾ ਦੇ ਵਿੱਚ ਇੱਕ ਮੋਚੀ ਨੂੰ ਗ੍ਰਿਫਤਾਰ ਕੀਤਾ ਸੀ, ਜੋ ਭਾਰਤ ਦੇ ਫੌਜ ਦੀਆਂ ਵੱਖ-ਵੱਖ ਗਤੀਵਿਧੀਆਂ ਨੂੰ ਪਾਕਿਸਤਾਨ ਦੇ ਵਿੱਚ ਸੂਹ ਦਿੰਦਾ ਸੀ। ਤਾਂ ਅੱਜ ਤਾਜ਼ਾ ਮਾਮਲਾ ਸਵੇਰੇ ਇੱਕ ਹੋਰ ਆਇਆ ਸੀ, ਜਿਸ ਦੇ ਵਿੱਚ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜੋ ਪਾਕਿਸਤਾਨ ਦੇ ਜਸੂਸ ਦੱਸੇ ਜਾਂਦੇ ਨੇ। ਤਾਂ ਹੁਣ ਇਹ ਤੀਜਾ ਮਾਮਲਾ ਨਿਕਲ ਕੇ ਸਾਹਮਣੇ ਆਇਆ, ਜਿਸ ਦੇ ਵਿੱਚ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਇੱਕ ਨੌਜਵਾਨ ਨੂੰ, ਇੱਕ ਸ਼ਖਸ ਨੂੰ ਅਜਿਹੇ ਨੂੰ ਗ੍ਰਿਫਤਾਰ ਕੀਤਾ ਜੋ ਭਾਰਤ ਤੇ ਪਾਕਿਸਤਾਨ ਦੀ ਸਰਹੱਦ ਦੇ ਰਾਹੀਂ BSF ਦੇ ਜਵਾਨਾਂ ਨੂੰ ਚਕਮਾ ਦੇ ਕੇ ਭਾਰਤ ਦੇ ਅੰਦਰ ਜਿਹੜਾ ਕਿ ਉਹ ਦਾਖਲ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀ। ਤਾਂ ਭਾਰਤ ਦੇ ਇਹਨਾਂ BSF ਦੇ ਜਵਾਨਾਂ ਵੱਲੋਂ ਇਹ ਪਾਕ ਨੂੰ ਜਿਹੜਾ ਕਿ ਨਾਪਾਕ ਉਹਦੇ ਇਰਾਦੇ ਨੇ ਉਸ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਹੈ। ਤਾਂ ਹੁਣ ਇੱਕ ਹੋਰ ਇਹ ਜਿਹੜਾ ਨਵਾਂ ਮਾਮਲਾ ਨਿਕਲ ਕੇ ਸਾਹਮਣੇ ਆਇਆ, ਆਖਿਰਕਾਰ ਪਾਕਿਸਤਾਨ ਚਾਹੁੰਦਾ ਕੀ ਹੈ? ਤਾਂ ਤੁਹਾਨੂੰ ਦੱਸ ਦਈਏ ਕਿ ਇਦਾਂ ਦੀਆਂ ਹਰਕਤਾਂ ਜਿਹੜੀਆਂ ਨੇ ਉਹ ਲਗਾਤਾਰ ਸਾਹਮਣੇ ਆ ਰਹੀਆਂ ਨੇ। ਤਾਂ ਉੱਥੇ ਹੀ BSF ਦੇ ਜਵਾਨਾਂ ਵੱਲੋਂ ਇਹ ਵੱਡੀ ਜਿਹੜੀ ਹੈ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਪਾਕਿਸਤਾਨੀ ਜਾਸੂਸ ਨੇ, ਜੋ ਕਿ ਭਾਰਤ ਦੇ ਫੌਜ ਦੀਆਂ ਭਾਰਤ ਦੇ ਵਿੱਚ ਹੋ ਰਹੀ ਗਤੀਵਿਧੀਆਂ ਦੀ ਜਿਹੜੀ ਹੈ ਉਹ ਪਲ-ਪਲ ਦੀ ਜਾਣਕਾਰੀ ਜਿਹੜੀ ਹੈ ਪਾਕਿਸਤਾਨ ਨੂੰ ਦੇਣਗੇ, ਤਾਂ ਜੋ ਕਿਤੇ ਨਾ ਕਿਤੇ ਭਾਰਤ ਦਾ ਸਿੱਧੇ ਨਹੀਂ ਅਸਿੱਧੇ ਤੌਰ ਤੇ ਨੁਕਸਾਨ ਕੀਤਾ ਜਾ ਸਕੇ। ਤਾਂ ਇਸ ਨੂੰ ਲੈ ਕੇ ਹੁਣ ਪਾਕਿਸਤਾਨ ਦੇ ਵੱਲੋਂ ਜਿਹੜਾ ਕਿ ਅਜਿਹੀ ਜਿਹੜੀਆਂ ਕੋਸ਼ਿਸ਼ਾਂ ਉਹ ਕੀਤੀਆਂ ਜਾ ਰਹੀਆਂ ਨੇ, ਇਹ ਭਾਰਤ ਦਾ ਵੱਲੋਂ ਮੰਨਿਆ ਜਾ ਰਿਹਾ। ਤਾਂ ਉੱਥੇ ਹੀ ਭਾਰਤ ਦੇ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਸਰਹੱਦ ਦੇ ਇਲਾਕਿਆਂ ਦੇ ਵਿੱਚ ਸਿਕਿਉਰਿਟੀ ਜਿਹੜੀ ਆ ਉਹ ਟਾਈਟ ਕਰ ਦਿੱਤੀ ਗਈ ਹੈ। ਸੁਰੱਖਿਆ ਦੇ ਮੱਦੇਨਜ਼ਰ ਜਿਹੜੇ ਕਿ ਥਾਂ-ਥਾਂ ਤੇ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ। ਤਾਂ ਉੱਥੇ ਫਿਰੋਜ਼ਪੁਰ ਇਲਾਕੇ ਦੇ ਵਿੱਚ ਅੱਜ ਭਾਰਤ ਵੱਲੋਂ ਜਿਹੜਾ ਕਿ ਉਹ ਅਭਿਆਸ ਵੀ ਕੀਤਾ ਜਾਏਗਾ। ਤਾਂ ਉੱਥੇ ਹੀ ਫਿਰੋਜ਼ਪੁਰ ਇਲਾਕੇ ਦੇ ਵਿੱਚ ਅਨਾਉਂਸਮੈਂਟ ਵੀ ਕੀਤੀ ਗਈ ਹੈ ਕਿ ਰਾਤ ਦੇ 9 ਵਜੇ ਤੋਂ ਲੈ ਕੇ 9:30 ਵਜੇ ਤੱਕ ਬੱਤੀ ਜਿਹੜੀ ਆ ਉਹ ਗੁੱਲ ਰਹੇਗੀ। ਤਾਂ ਜੇਕਰ ਕਿਤੇ ਨਾ ਕਿਤੇ ਪਾਕਿਸਤਾਨ ਅਜਿਹੀਆਂ ਆਪਣੀਆਂ ਕੋਝੀਆਂ ਚਾਲਾਂ ਚੱਲਦਾ ਰਿਹਾ, ਤਾਂ ਭਾਰਤ ਨੂੰ ਕੋਈ ਨਾ ਕੋਈ ਜਿਹੜਾ ਆ ਉਹ ਆਪਣਾ ਸਖਤ ਸਟੈਂਡ ਲੈਣਾ ਪੈਣਾ। ਤਾਂ ਉਧਰੋਂ ਪਾਕਿਸਤਾਨ ਦੇ ਵੱਲੋਂ ਇਹ ਅਫਵਾਹਾਂ ਲਗਾਤਾਰ ਉਠਾਈਆਂ ਜਾ ਰਹੀਆਂ ਨੇ ਕਿ ਜਿਹੜਾ ਕਿ ਭਾਰਤ ਉਹ ਪਾਕਿਸਤਾਨ ਦੇ ਨਾਲ ਜੰਗ ਕਰਨਾ ਚਾਹੁੰਦਾ ਹੈ। ਤਾਂ ਅਜਿਹੇ ਨੂੰ ਗਤੀਵਿਧੀਆਂ ਨੂੰ ਲੈ ਕੇ ਹੋ ਸਕਦਾ ਕਿਤੇ ਨਾ ਕਿਤੇ ਪਾਕਿਸਤਾਨ ਵੱਲੋਂ ਇਹ ਆਪਣੇ ਜਸੂਸ ਭੇਜੇ ਜਾਏ ਹੋਣ, ਜਾਂ ਕਿਤੇ ਨਾ ਕਿਤੇ ਇਹਨਾਂ ਜਸੂਸਾਂ ਦੇ ਰਾਹੀਂ ਭਾਰਤ ਦੇ ਉੱਤੇ ਪਾਕਿਸਤਾਨ ਆਪਣੀ ਨਜ਼ਰ ਰੱਖਦਾ ਹੋਵੇ, ਕਿਉਂਕਿ ਜਿਸ ਤਰ੍ਹਾਂ ਕਿ 10 ਸਾਲਾਂ ਤੋਂ ਪਹਿਲਾਂ ਕੰਮ ਕਰਦਾ ਸੀ ਉਹ ਮੋਚੀ, ਜੋ ਬਠਿੰਡੇ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ ਸੀ। ਤਾਂ ਅੱਜ ਤਾਜ਼ਾ ਮਾਮਲਾ ਸਵੇਰੇ, ਤਾਂ ਜਿਸ ਤਰ੍ਹਾਂ ਕਿ ਅਜਨਾਲਾ ਦੇ ਵਿੱਚੋਂ ਵੀ ਦੋ ਜਿਹੜੇ ਵਿਅਕਤੀ ਫੜੇ ਗਏ ਨੇ, ਜੋ ਕਿ BSF ਦੇ ਜਵਾਨਾਂ ਵੱਲੋਂ, ਜਿਨ੍ਹਾਂ ਦੇ ਨਾਮ ਜਿਹੜੇ ਨੇ ਉਹ ਨਸ਼ਰ ਕੀਤੇ ਗਏ ਨੇ, ਜਿਸ ਦੇ ਵਿੱਚ ਇੱਕ ਦਾ ਨਾਮ ਫਲਕ ਸ਼ੇਰ ਮਸੀਹ ਤੇ ਦੂਜੇ ਦਾ ਨਾਮ ਜਿਹੜਾ ਹੈ ਉਹ ਸੂਰਜ ਮਸੀਹ ਹੈ। ਤਾਂ ਇਹ ਅਜਿਹੇ ਵਿਅਕਤੀ ਜਿਹੜੇ ਨੇ ਭਾਰਤ ਦੇ ਵਿੱਚ ਆਖਿਰਕਾਰ ਕੀ ਕਰਨ ਆਉਂਦੇ ਨੇ? ਤਾਂ ਅਜਿਹੀਆਂ ਗਤੀਵਿਧੀਆਂ ਨੋਟ ਕਰਦੇ ਨੇ ਅਤੇ ਪਾਕਿਸਤਾਨ ਨੂੰ ਇਸ ਦੀ ਇਤਲਾਹ ਦਿੰਦੇ ਨੇ, ਤਾਂ ਜੋ ਕਿ ਅਤਿ ਨਿੰਦਣਯੋਗ ਹੈ। ਇਹ ਗਤੀਵਿਧੀਆਂ ਇਹ ਉਦੋਂ ਹੁੰਦੀਆਂ ਨੇ ਕਿ ਜਦੋਂ 22 ਅਪ੍ਰੈਲ ਤੋਂ ਬਾਅਦ ਜਿਹੜਾ ਕਿ ਭਾਰਤ ਤੇ ਪਾਕਿਸਤਾਨ ਦੀ ਤਣਾਅਪੂਰਵਕ ਸਥਿਤੀ ਬਣਦੀ ਹੈ, ਮਾਹੌਲ ਬਣ ਜਾਂਦਾ ਹੈ, ਜਿਸ ਦੇ ਵਿੱਚ ਭਾਰਤ ਵੱਲੋਂ ਹਰ ਇੱਕ ਪਾਕਿਸਤਾਨ ਦੀ ਜਿਹੜੀ ਹੈ ਕਿ ਚਾਹੇ ਉਹ ਵਪਾਰ ਦੀ ਗੱਲ ਹੋਵੇ, ਚਾਹੇ ਟਵਿੱਟਰ ਅਕਾਊਂਟ ਦੀ ਗੱਲ ਹੋਵੇ ਜਾਂ ਫਿਰ ਜਿਹੜਾ ਕਿ ਕਿਤੇ ਨਾ ਕਿਤੇ ਪਾਣੀਆਂ ਦੀ ਸੰਧੀ ਨੂੰ ਲੈ ਕੇ ਵੀ ਭਾਰਤ ਨੇ ਨਾਤਾ ਜਿਹੜਾ ਪਾਕਿਸਤਾਨ ਨਾਲੋਂ ਤੋੜ ਦਿੱਤਾ। ਉੱਥੇ ਹੀ ਜੋ ਭਾਰਤ ਦੇ ਵਿੱਚ ਪਾਕਿਸਤਾਨੀ ਜਿਹੜੇ ਕਿ ਰਹਿੰਦੇ ਸਨ ਤਾਂ ਉਹਨਾਂ ਨੂੰ ਲੈ ਕੇ ਜਾਂ ਪਾਕਿਸਤਾਨ ਦੇ ਵਿੱਚ ਭਾਰਤੀ ਰਹਿੰਦੇ ਸਨ, ਉਹਨਾਂ ਨੂੰ ਜਿਹੜਾ ਕਿ ਅਲਟੀਮੇਟਮ ਵੀ, ਡੈਡਲਾਈਨ ਵੀ ਦਿੱਤਾ ਗਿਆ ਸੀ, ਤਾਂ ਹੁਣ ਹੌਲੀ ਹੌਲੀ ਜਿਹੜਾ ਉਹਨਾਂ ਨੂੰ ਪਾਕਿਸਤਾਨ ਭੇਜਿਆ ਜਾ ਰਿਹਾ। ਤਾਂ ਇਸ ਦੇ ਵਿਚਾਲੇ ਹੀ ਅਜਿਹੀਆਂ ਜਿਹੜੀਆਂ ਨੇ ਖਬਰਾਂ, ਘਟਨਾਵਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਹ ਤੀਜੀ ਕੋਸ਼ਿਸ਼ ਜਿਹੜੀ ਹੈ ਪਾਕ ਵੱਲੋਂ ਕੀਤੀ ਗਈ ਹੈ, ਜਿਸ ਦੇ ਵਿੱਚ ਸਰਹੱਦ ਤੇ ਇੱਕ ਨੌਜਵਾਨ ਵੱਲੋਂ ਭਾਰਤ ਦੇ ਵਿੱਚ ਘੁਸਪੈਠ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਦੇ ਵਿੱਚ ਜੋ BSF ਦੇ ਜਵਾਨ ਨੇ ਉਹਨਾਂ ਵੱਲੋਂ ਇਸ ਪਾਕਿਸਤਾਨ ਦੀ ਨਾਪਾਕ ਕੋਸ਼ਿਸ਼ ਨੂੰ ਨਾਕਾਮਯਾਬ ਕੀਤਾ ਹੈ।